ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਇਹ ਸਾਡੀ ਇਹ Punjabi ਦੀ ਕਿਤਾਬ ਦੂਜਾ ਪੜਾਅ ਦਾ, ਇਹ ਸੀ ਜਿਹੜੀ ਸੱਤਵੀਂ ਜਮਾਤ ਦੀ ਕਿਤਾਬ ਸੀ, ਇਹਦਾ ਵਿਸ਼ਾ ਚੱਲਿਆ ਹੋਇਆ ਸੀ ਬਾਬਾ ਸ਼ੇਖ ਫਰੀਦ, ਪਾਠ ਨੰਬਰ ਦਸ। ਇਹਦੇ ਬਹੁ ਵਿਕਲਪੀ ਪ੍ਰਸ਼ਨਾਂ ਮੈਂ ਤੁਹਾਡੇ ਨਾਲ ਕੁਝ ਪਹਿਲੇ ਵਾਲੇ ਕੱਖਿਆ ਵਿੱਚ ਡਿਸਕਸ ਕੀਤੇ ਹਨ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਹੋਰ ਬਹੁ ਵਿਕਲਪੀ ਪ੍ਰਸ਼ਨ ਲੈ ਕੇ ਆਇਆ ਹਨ, ਜਿਹੜੇ ਐਗਜ਼ਾਮ ਵਿੱਚ ਪੁੱਛੇ ਜਾ ਸਕਦੇ ਹਨ। ਸਾਡਾ ਅੱਜ ਦਾ ਇਹ ਵਿਸ਼ਾ ਇਹਦੇ ਬਾਅਦ ਇੱਥੇ ਹੀ ਸਮਾਪਤ ਹੋ ਜਾਂਦਾ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਨਵਾਂ ਵਿਸ਼ਾ ਸਟਾਰਟ ਕਰਾਂਗਾ। ਵੇਖੋ ਜੀ, ਪਾਠ ਨੰਬਰ ਦਸ ਦੇ ਕੁਝ ਬਹੁ ਵਿਕਲਪੀ ਪ੍ਰਸ਼ਨ। ਬਾਬਾ ਸ਼ੇਖ ਫਰੀਦ ਆ ਇੱਕ ਜੀਵਨੀ ਹੈ, ਦਰਸ਼ਨ ਸਿੰਘ ਆਸ਼ਟ ਇਹਦੇ ਲੇਖਕ ਹਨ। ਵੇਖੋ ਜੀ, ਬਾਬਾ ਸ਼ੇਖ ਫਰੀਦ ਨੂੰ Punjabi ਸੂਫੀ ਕਾਵਿ ਧਾਰਾ ਦਾ ਕੀ ਕਿਹਾ ਜਾਂਦਾ ਹੈ? ਕਿ ਵੀ ਬਾਬਾ ਸ਼ੇਖ ਫਰੀਦ ਨੂੰ ਜਿਹੜੀ Punjabi ਸੂਫੀ ਕਾਵਿ ਧਾਰਾ ਦਾ ਕੀ ਕਿਹਾ ਜਾਂਦਾ ਹੈ? ਪਿਤਾਮਾ। ਸ਼ੇਖ ਫਰੀਦ ਜੀ ਦੇ ਪਿਤਾ ਪਰਲੋਕ ਸਿਧਾਰ ਗਏ, ਮਤਲਬ ਉਹਨਾਂ ਦੇ ਪਿਤਾ ਕਦੋਂ ਪਰਲੋਕ ਸਿਧਾਰ ਗਏ? ਬਾਲ ਅਵਸਥਾ ਵਿੱਚ ਹੀ। ਜਦੋਂ ਇਹ ਬਾਲ ਅਵਸਥਾ ਵਿੱਚ ਵੀ ਸੀ ਬਾਬਾ ਸ਼ੇਖ ਫਰੀਦ ਦੀ, ਉਹਦੇ ਉਹਦੇ ਪਿਤਾ ਪਰਲੋਕ ਸਿਧਾਰ ਗਏ ਹਨ। ਅੱਗੇ ਵੇਖੋ ਜੀ, ਪ੍ਰਸ਼ਨ ਨੰਬਰ ਤੀਜਾ ਕਿਹੜਾ ਸੀ? ਸ਼ੇਖ ਫਰੀਦ ਫਰੀਦ ਜੀ ਦੇ ਬਚਪਨ ਦਾ ਕੀ ਨਾਮ ਸੀ? ਮਸੂਦ। ਉਹਨਾਂ ਦਾ ਕੀ ਨਾਮ ਸੀ? ਮਸੂਦ। ਚੌਥਾ ਪ੍ਰਸ਼ਨ ਕਿਹੜਾ ਸੀ? ਕੁਝ ਸਾਹਿਤਕਾਰ ਬਾਬਾ ਫਰੀਦ ਜੀ ਦੀ ਤੁਲਨਾ ਕਿਸ ਕਵੀ ਨਾਲ ਕਰਦੇ ਹਨ? ਕੁਝ ਸਾਹਿਤ ਸਾਹਿਤਕਾਰ ਜਿਹੜੇ ਬਾਬਾ ਫਰੀਦ ਜੀ ਦੀ Punjabi ਸੂਫੀ ਕਾਵਿ ਧਾਰਾ ਦੇ ਪਿਤਾਮਾ ਹੈ, ਇਹਦੀ ਤੁਲਨਾ ਕਿਹੜੇ ਕਵੀ ਨਾਲ ਕਰਦੇ ਹਨ? ਅੰਗਰੇਜ਼ੀ ਦੇ ਮੁੱਢਲੇ ਕਵੀ ਚਾਸਰ ਨਾਲ। ਕਿਹਦੇ ਨਾਲ? ਅੰਗਰੇਜ਼ੀ ਦੇ ਜਿਹੜੇ ਮੁੱਢਲੇ ਕਵੀ ਹੈ ਚਾਸਰ ਨਾਲ ਬਾਬਾ ਸ਼ੇਖ ਫਰੀਦ ਦੀ ਤੁਲਨਾ ਕਰਦੇ ਹਨ। ਸ਼ੇਖ ਫਰੀਦ ਜੀ ਦੀ ਕਿੰਨੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਬਈ ਬਾਬਾ ਸ਼ੇਖ ਫਰੀਦ ਦੀ ਬਾਣੀ ਦੀ ਕਿੰਨੀ ਬਾਣੀ, ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਬਾਬਾ ਸ਼ੇਖ ਫਰੀਦ ਜੀ ਦੀ ਬਾਣੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਸ਼ੇਖ ਫਰੀਦ ਜੀ ਦੀ ਬਾਣੀ ਦੀਆਂ ਤੁਕਾਂ ਕਿਸ ਤਰ੍ਹਾਂ ਲੋਕਾਂ ਵਿੱਚ ਪ੍ਰਚਲਿਤ ਹੋਈਆਂ? ਬਈ ਸ਼ੇਖ ਫਰੀਦ ਜੀ ਦੀ ਜਿਹੜੀ ਬਾਣੀ ਹੈ ਉਹਦੀ ਤੁਕਾਂ ਵੀ ਤੁਕਾਂ ਕਿਸ ਤਰ੍ਹਾਂ ਲੋਕਾਂ ਵਿੱਚ ਪ੍ਰਚਲਿਤ ਹੋਈਆਂ? ਅਖਾਣਾ ਵਾਂਗ। ਕਿਸ ਤਰ੍ਹਾਂ? ਅਖਾਣਾ ਵਾਂਗ ਸ਼ੇਖ ਫਰੀਦ ਜੀ ਦੀ ਬਾਣੀ ਦੀ ਤੁਕਾਂ ਵੀ ਉਹ ਸ੍ਰੀ ਕਿਸਵੇਂ ਲੋਕਾਂ ਵਿੱਚ ਪ੍ਰਚਲਿਤ ਹੋਈਆਂ ਨੇ। ਬਾਬਾ ਸ਼ੇਖ ਫਰੀਦ ਜੀ ਦੀ ਬਾਣੀ ਦੇ ਆ ਬਹੁ ਵਿਕਲਪੀ ਪ੍ਰਸ਼ਨ ਮੈਂਨੇ ਤੁਹਾਡੇ ਨਾਲ ਡਿਸਕਸ ਕੀਤੇ ਹਨ। ਇਹਦੇ ਬਾਅਦ ਸਾਡਾ ਅਗਲਾ ਵਿਸ਼ਾ ਇਹ ਜਮਾਤ ਦਾ, ਸੱਤਵੀਂ ਜਮਾਤ ਦੀ ਕਿਤਾਬ ਦਾ ਸਮੇਂ ਦੀ ਭਾਰ। ਸਮੇਂ ਦੀ ਭਾਰ ਆ ਕਵਿਤਾ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।